ਹੈਲੋ, ਸਤਿ ਸ਼੍ਰੀ ਅਕਾਲ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸਟਾਕ ਮਾਰਕੀਟ ਦੇ ਉੱਤੇ। ਆਪਾਂ ਪਿਛਲੀ ਵੀਡੀਓ ਦੇ ਵਿੱਚ ਆਪ ਆਪਣੇ ਵੀਰਾਂ ਨੂੰ ਦੱਸਿਆ ਸੀ ਕਿਹੜੇ ਪਲੇਟਫਾਰਮ ਤੇ ਜਾ ਕੇ ਤੁਸੀਂ ਸ਼ੇਅਰ ਮਾਰਕੀਟ ਕਰ ਸਕਦੇ। ਸ਼ੇਅਰ ਮਾਰਕੀਟ ਦਾ ਮਤਲਬ ਸਟਾਕ ਮਾਰਕੀਟ। ਇਹ ਆਪਣੇ ਪੰਜਾਬੀ ਵੀਰਾਂ ਨੂੰ ਨਹੀਂ ਪਤਾ, ਜਿਹੜੇ ਭਰਾ ਪੈਸਾ ਲਾਣੇ ਚਾਹੁੰਦੇ ਸ਼ੇਅਰ ਮਾਰਕੀਟ ਵਿੱਚ। ਹੁਣ ਤੁਸੀਂ ਆਪਣੇ ਫੋਨ ਦੇ ਉੱਤੇ ਹੀ ਸ਼ੇਅਰ ਮਾਰਕੀਟ ਓਪਨ ਕਰਕੇ ਪੈਸਾ ਲਾ ਸਕਦੇ ਆ। ਤੇ ਆਪਾਂ ਇਸ ਲਈ ਯੂਜ਼ ਕਰਦੇ ਹਾਂ ਐਂਜਲ ਬਰੋਕਰ। ਆਪਾਂ ਇਸ ਦੇ ਵਿੱਚ ਅਕਾਊਂਟ ਬਣਾਉਣ ਦੀ ਇੱਕ ਵੀਡੀਓ ਆਪਣੇ ਚੈਨਲ ਤੇ ਅਪਡੇਟ ਕੀਤੀ, ਤੁਸੀਂ ਜਾ ਕੇ ਆਪਣੇ ਚੈਨਲ ਨੂੰ ਫੋਲੋ ਕਰੋ, ਉੱਤੇ ਜਾ ਕੇ ਤੁਸੀਂ ਦੇਖੋ ਤੇ ਆਪਣੀ ਕੀ ਕੀ ਰਿਕੁਆਇਰਮੈਂਟ ਹੈ, ਉਹ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਵੀਰਾਂ ਨੇ ਕੁਛ ਪੁੱਛਿਆ ਸੀਗਾ ਕਿ ਭਾਜੀ, ਸ਼ੇਅਰ ਮਾਰਕੀਟ 'ਚ ਅਸੀਂ ਚੈਨਲ ਓਪਨ ਕਰ ਲਿਆ ਹੈ ਆਪਣਾ, ਵੀ ਸਾਰਾ ਕੁਝ ਬਣਾ ਲਿਆ ਹੈ, ਅਤੇ ਅਸੀਂ ਹੁਣ ਪੈਸੇ ਉਹਦੇ ਵਿੱਚ ਕਿੱਦਾਂ ਇਨਵੈਸਟ ਕਰਨੇ ਆ, ਜਾਂ ਅਸੀਂ ਉਹਦੇ ਵਿੱਚ ਪੈਸੇ ਪਾਏ ਹੋਏ ਆ ਕਿ ਉਹਨੂੰ ਪੈਸਿਆਂ ਨੂੰ ਅਸੀਂ ਕਿੱਦਾਂ ਸ਼ੇਅਰ ਮਾਰਕੀਟ ਵਿੱਚ ਲਾਉਣਾ ਹੈ। ਦੇਖੋ, ਜਦੋਂ ਤੁਹਾਡੇ ਅਕਾਊਂਟ ਦੇ ਉੱਤੇ ਪੈਸੇ ਆ ਜਾਂਦੇ ਆ ਤੇ ਤੁਸੀਂ ਅਕਾਊਂਟ ਦੇ ਵਿੱਚ ਜਦੋਂ ਤੁਹਾਡੇ ਬੈਲੈਂਸ ਆ ਗਿਆ ਨਾ, ਇਹ ਅਕਾਊਂਟ 'ਚ ਇੱਥੇ ਤੁਹਾਡੇ ਸ਼ੋਅ ਕਰੇਗਾ ਬੈਲੈਂਸ, ਇਹ ਟ੍ਰੇਡਿੰਗ ਬੈਲੈਂਸ ਦੇਖੋ ਲਿਖਿਆ ਆਉਂਦਾ ਆ। ਇੱਥੇ ਤੁਸੀਂ ਕਰ ਸਕਦੇ ਆ ਐਡ ਦਾ ਫੰਡ 'ਤੇ ਜਾ ਕੇ ਪੈਸੇ ਇਹਦੇ ਵਿੱਚ ਜਾ ਕੇ ਜੋ ਵੀ ਉਹ ਪ੍ਰੋਸੀਜਰ ਮੰਗਦਾ ਹੈ, ਐਡ ਦੇ ਫੰਡ ਦੇ ਉੱਤੇ ਜਾਓਗੇ ਜਿੱਦਾਂ ਤੁਸੀਂ, ਇੱਥੇ ਜਾ ਕੇ ਤੁਹਾਡੇ ਉਹ ਅਕਾਊਂਟ ਦੀ ਡਿਟੇਲਸ ਮੰਗੇਗਾ। ਅਕਾਊਂਟ ਤੋਂ ਬਾਅਦ ਕਿੰਨੇ ਪੈਸੇ ਤੁਹਾਡੇ ਅਮਾਊਂਟ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਏਗੀ ਇਹਦੀ। ਠੀਕ ਹੈ, ਤੁਸੀਂ ਯੂ ਪੀ ਆਈ ਵੀ ਕਰ ਸਕਦੇ ਆ, ਤੁਸੀਂ ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹੋ। ਅਤੇ ਵਿਡਰੋਲ ਦਾ ਆਪਸ਼ਨ ਆ ਤੁਹਾਡੇ ਨਾਲ ਦਿੱਤਾ ਹੈ, ਇੱਥੋਂ ਤੁਸੀਂ ਜਾ ਕੇ ਵਿਡਰੋਲ ਕਰ ਸਕਦੇ ਹੋ। ਉਸ ਤੋਂ ਬਾਅਦ ਜਦੋਂ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਤੇ ਤੁਸੀਂ ਸ਼ੇਅਰ ਜਦੋਂ ਖਰੀਦਣੇ ਆ, ਤੁਸੀਂ ਵਾਚ ਲਿਸਟ 'ਤੇ ਜਾ ਸਕਦੇ ਹੋ। ਵਾਚ ਲਿਸਟ 'ਤੇ ਜਾ ਕੇ ਤੇ ਇੱਥੇ ਤੁਸੀਂ ਜਾ ਕੇ ਇਹ ਉੱਪਰ ਸਰਚ ਮਾਰਨੀ ਹੈ। ਦੇਖੋ, ਉੱਪਰ ਸਰਚ ਵਾਲਾ ਦਿੱਤਾ, ਇੱਥੇ ਜਾ ਕੇ ਤੁਸੀਂ ਸਰਚ ਕਰਨੀ ਹੈ ਕੋਈ ਵੀ ਬੈਂਕ ਹੈ, ਕਿਸੇ ਵੀ ਐਚ ਡੀ ਐਫ ਸੀ ਮਾਰ ਲੈਂਦੇ ਆਪਾਂ, ਐਚ ਡੀ, ਠੀਕ ਆ। ਇਹ ਦੇਖੋ, H D F C H D F life ਆ ਗਿਆ, ਠੀਕ ਹੈ ਜੀ। ਇਹਦਾ ਸ਼ੇਅਰ ਚੱਲਦਾ ਆ ਆਪਣਾ ਇੱਦਾਂ, ਠੀਕ ਹੈ। ਇਹਨੂੰ ਓਪਨ ਕਰ ਲੈਂਦੇ ਹਾਂ। ਜੇ ਤੁਸੀਂ ਇਹਦਾ ਸ਼ੇਅਰ ਖਰੀਦਣਾ ਹੈ, ਇਹਨੂੰ ਆਪਾਂ ਓਪਨ ਕਰ ਲਿਆ। ਓਪਨ ਕਰਨ ਤੋਂ ਬਾਅਦ ਜੋ ਇਹਦਾ ਸ਼ੇਅਰ ਮਾਰਕੀਟ ਦੇ ਹਿਸਾਬ ਨਾਲ ਪ੍ਰਾਈਸ ਚੱਲਦਾ ਹੈ, ਸੱਤ ਸੌ ਬਹੱਤਰ ਰੁਪਈਏ ਚੱਲਦਾ ਹੈ। ਤੁਸੀਂ ਉਹਨੂੰ ਬਾਏ ਕਰਨਾ ਹੈ ਜਾ ਕੇ। ਇਹ ਦੇਖੋ ਲਿਖਿਆ ਹੈ ਨਾ ਬਾਏ, ਬਾਏ 'ਤੇ ਹੀ ਤੁਸੀਂ ਕਲਿੱਕ ਕਰਨਾ ਹੈ। ਬਾਏ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹਨੂੰ ਦੇਖਣਾ ਹੈ ਡਿਲੀਵਰੀ ਦੇ ਵਿੱਚ। ਜਿੱਦਾਂ ਤੁਸੀਂ ਲੌਂਗ ਟਰਮ ਨਹੀਂ ਰੱਖਣੇ ਆ ਜਿਹੜੇ ਇਨਵੈਸਟਮੈਂਟ, ਜਿਹੜੇ ਮੇਰੇ ਵੀਰ ਭਰਾ ਜਿੱਦਾਂ ਮਤਲਬ ਕਿ ਲੰਮੇ ਸਮੇਂ ਲਈ ਰੱਖਣਾ ਚਾਹੁੰਦੇ ਸ਼ੇਅਰ, ਦੋ ਦੋ ਸਾਲ, ਤਿੰਨ ਤਿੰਨ ਸਾਲ, ਉਹਨਾਂ ਲਈ ਇਹ ਡਿਲੀਵਰੀ ਸਹੀ ਹੈ। ਅਤੇ ਉਹ ਜਾ ਕੇ ਇਹਦੇ ਵਿੱਚ ਪੰਜਾਹ ਸ਼ੇਅਰ ਲੈਣਾ ਚਾਹੁੰਦੇ, ਜਿੰਨੇ ਵੀ ਲੈਣਾ ਚਾਹੁੰਦੇ ਆ, ਇੱਕ ਦੋ ਜਿੰਨੇ ਵੀ ਲੈਣਾ ਚਾਹੁੰਦੇ, ਤੁਸੀਂ ਇਹਦੇ ਵਿੱਚ ਜਾ ਕੇ ਲੈ ਸਕਦੇ ਆ। ਜੇ ਤੁਸੀਂ ਪੰਜਾਹ ਸ਼ੇਅਰ ਲੈਂਦੇ ਆ ਤਾਂ ਤੁਹਾਡੇ ਉਹ ਚਾਰਜਿਸ ਸਾਰਾ ਲੱਗ ਕੇ ਕਿੰਨੇ ਸ਼ੇਅਰ ਦਾ ਪੈਂਦਾ ਹੈ, ਇਹ ਤੁਹਾਨੂੰ ਦੇਖੋ ਥੱਲੇ ਲਿਖਿਆ ਆ ਗਿਆ ਅਠੱਤੀ ਹਜ਼ਾਰ ਛੇ ਸੌ ਦੋ ਰੁਪਈਏ, ਇੰਨੇ ਪੈਸੇ ਤੁਹਾਡੇ ਲੱਗਣੇ ਆ। ਜੇ ਤੁਸੀਂ ਘੱਟ ਵੀ ਲੈਣਾ ਚਾਹੁੰਦੇ ਆ ਤਾਂ ਤੁਸੀਂ ਪੰਜ ਵੀ ਲੈ ਸਕਦੇ ਹੋ। ਅਤੇ ਇਸ ਤੋਂ ਬਾਅਦ ਤੁਸੀਂ ਉਹਦੇ ਜਾ ਕੇ ਸ਼ੇਅਰ ਨੂੰ ਬਾਏ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਘੱਟ ਵਾਲੇ ਵੀ ਸ਼ੇਅਰ ਹੈਗੇ ਆ, ਜੇ ਤੁਸੀਂ ਦੇਖਣਾ ਚਾਹੁੰਦੇ ਹੋ। ਜ਼ਰੂਰੀ ਨਹੀਂ ਕਿ ਮਹਿੰਗੇ ਆ। ਦੇਖੋ, ਇਹ ਐਕਸਲ ਆ, ਇੱਕ ਰੁਪਏ ਚਾਲੀ ਪੈਸੇ ਦਾ ਸ਼ੇਅਰ ਵੀ ਹੈਗਾ ਆ। ਤੁਸੀਂ ਇਹਨਾਂ ਨੂੰ ਵੀ ਲੈ ਸਕਦੇ ਹੋ। ਇੱਥੇ ਜਾ ਕੇ ਬਾਏ ਕਰਨਾ ਆ, ਉਹ ਇੱਕ ਰੁਪਏ ਦੇ ਜਾਂ ਚਾਲੀ ਡਿਲੀਵਰੀ 'ਤੇ ਕਰਨਾ। ਇੱਕ ਰੁਪਏ ਦਾ ਤੁਸੀਂ ਪੰਜ ਸੌ ਸ਼ੇਅਰ ਲੈਂਦੇ ਆ, ਅਤੇ ਜੇ ਤੁਸੀਂ ਪੰਜ ਸੌ ਸ਼ੇਅਰ ਵੀ ਲੈਂਦੇ ਆ ਤਾਂ ਤੁਹਾਡੇ ਪੰਜ ਸੌ ਸ਼ੇਅਰ ਦਾ ਸਿਰਫ ਸੱਤ ਸੌ ਰੁਪਈਆ ਲੱਗਦਾ ਆ। ਅੱਜ ਤੁਸੀਂ ਸੱਤ ਸੌ ਰੁਪਈਆ ਲੈ ਰਹੇ ਆ ਅਤੇ ਇਹ ਤੁਹਾਡੇ ਐਡ ਦਾ ਸਾਰਾ ਕੁਛ ਕਰਕੇ ਬਾਏ ਕਰ ਲਓ ਇਹਨੂੰ। ਲਿਮਟ 'ਤੇ ਜੇ ਤੁਸੀਂ ਚਾਹੁੰਦੇ ਆ ਕਿ ਅਸੀਂ ਸ਼ੇਅਰ ਨੂੰ ਇੱਕ ਰੁਪਏ 'ਤੇ ਲੈਣਾ ਹੈ ਤਾਂ ਤੁਸੀਂ ਲਿਮਟ 'ਤੇ ਲਗਾ ਲੈਣਾ ਹੈ। ਮਾਰਕੀਟ ਪ੍ਰਾਈਸ 'ਤੇ ਤੁਹਾਨੂੰ ਇੱਦਾਂ ਹੀ ਮਿਲ ਜਾਣਾ। ਜੇ ਤੁਸੀਂ ਲਿਮਟ 'ਤੇ ਲਾਉਂਗੇ ਤਾਂ ਤੁਸੀਂ ਇੱਥੇ ਇੱਕ ਰੁਪਏ ਫੋਲੋ ਕਰ ਸਕਦੇ ਆ। ਇੱਕ ਰੁਪਏ 'ਤੇ ਲਾ ਕੇ ਤੁਸੀਂ ਇਹਨੂੰ ਬਾਏ ਕਰ ਦੇਣਾ ਆ। ਉਹ ਆਟੋਮੈਟਿਕਲੀ ਜਦੋਂ ਤੁਹਾਡਾ ਸ਼ੇਅਰ ਪ੍ਰਾਈਸ ਇੱਕ ਰੁਪਈਆ ਆ ਗਿਆ ਤਾਂ ਆਟੋਮੈਟਿਕਲੀ ਤੁਹਾਡਾ ਔਡਰ ਕਨਫਰਮ ਹੋ ਜਾਏਗਾ। ਇੱਦਾਂ ਤੁਸੀਂ ਸ਼ੇਅਰ ਨੂੰ ਬਾਏ ਕਰ ਸਕਦੇ ਹੋ। ਜੇ ਤੁਸੀਂ ਸੇਲ ਕਰਨਾ, ਸੇਲ ਵੀ ਤੁਸੀਂ ਸੇਮ ਇੱਦਾਂ ਹੀ ਕਰਨਾ। ਤੁਸੀਂ ਇੱਥੇ ਜਾਣਾ ਪੋਰਟਫੋਲੀਓ 'ਤੇ। ਪੋਰਟਫੋਲੀਓ 'ਤੇ ਜਾ ਕੇ ਤੁਸੀਂ ਆਪਣੇ ਸ਼ੇਅਰ ਨੂੰ ਸੇਲ ਕਰ ਸਕਦੇ ਹੋ। ਉਸ ਦੇ ਵਿੱਚ ਜਾ ਕੇ ਤੁਸੀਂ ਆਪਣੇ ਸ਼ੇਅਰ ਨੂੰ ਸੇਲ ਕਰ ਸਕਦੇ ਹੋ, ਜਿੰਨੇ ਵੀ ਪ੍ਰਾਈਸ ਦੇ ਸ਼ੇਅਰ ਚੱਲਦਾ ਹੈ। ਜੇ ਤੁਹਾਨੂੰ ਪ੍ਰੋਫਿਟ ਹੈ ਤਾਂ ਤੁਸੀਂ ਉਸ ਟਾਈਮ ਵੀ ਵੇਚ ਸਕਦੇ ਹੋ। ਜਿਹੜੇ ਮੇਰੇ ਵੀਰ ਆਪਣੇ ਚੈਨਲ 'ਤੇ ਨਵੇਂ, ਆਪਣੇ ਚੈਨਲ ਨੂੰ ਫੋਲੋ ਕਰ ਲਓ। ਜੇ ਕੋਈ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਸ਼ੇਅਰ ਮਾਰਕੀਟ ਦੇ ਰਿਲੇਟਡ, ਜੇ ਕੋਈ ਤੁਸੀਂ ਸ਼ੇਅਰਸ ਬਾਰੇ ਜਾਣਨਾ ਚਾਹੁੰਦੇ ਹੋ, ਤੇ ਸਾਡੇ ਚੈਨਲ ਨੂੰ ਫੋਲੋ ਕਰੋ ਅਤੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਦੱਸੋ ਵੀ ਤੁਹਾਨੂੰ ਕਿਸ ਚੀਜ਼ ਦੀ ਪ੍ਰੋਬਲਮ ਆਉਂਦੀ ਆ, ਕਿਹੜਾ ਤੁਹਾਡੇ ਕੋਲ ਐਪ ਆ, ਕੋਈ ਵੀ ਐਪ ਆ, ਗਰੋ ਐਪ ਆ, ਜ਼ੀਰੋਧਾ ਐਪ ਆ, ਕਿਸੇ ਵੀ ਰਿਲੇਟਡ ਤੁਸੀਂ ਦੱਸੋ। ਸਾਰਿਆਂ ਦੇ ਵਿੱਚ stock market, share market same ਹੀ ਹੁੰਦੀ ਆ। ਤੁਸੀਂ ਸਾਨੂੰ ਮੈਸੇਜ ਕਮੈਂਟ ਬਾਕਸ ਦੇ ਵਿੱਚ ਮੈਸੇਜ ਜ਼ਰੂਰ ਲਿਖ ਕੇ ਪਾਓ, ਅਸੀਂ ਤੁਹਾਨੂੰ ਉਸ ਚੀਜ਼ ਬਾਰੇ ਜ਼ਰੂਰ ਦੱਸਾਂਗੇ। ਧੰਨਵਾਦ ਮੇਰੇ ਭਰਾਵਾਂ ਦਾ।